ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਹੁਣ ਆਪਾਂ ਚੱਲੇ ਹਾਂ ਜੋਬਨਦੀਪ ਨੂੰ ਸਕੂਲ ਤੋਂ ਲੈਣ। ਜੋਬਨਦੀਪ ਦਾ ਅੱਜ ਪਹਿਲਾ ਦਿਨ ਸੀ ਸਕੂਲ ਦੇ ਵਿੱਚ। ਇਹ ਪਹਿਲਾਂ ਤਾਂ ਜੇ ਘਰੇ ਸੀ ਉਦੋਂ ਤਾਂ ਕਹੀ ਗਿਆ ਵੀ ਮੈਂ ਜਾਊਂਗਾ, ਬਹੁਤ ਚਾਅ ਨਾਲ ਕਹਿੰਦਾ ਹੁੰਦਾ ਸੀ, ਪਰ ਅੱਜ ਜਦੋਂ ਛੱਡਿਆ ਉਹਨੂੰ ਥੋੜ੍ਹਾ ਸੈਡ ਜਿਹਾ ਹੋ ਗਿਆ ਤਾਂ ਮੁੜ ਕੇ ਦਿਖਿਆ ਨਹੀਂ ਹੈਗਾ। ਤੇ ਹੁਣ ਜਾਣਾ, ਛੁੱਟੀ ਦਾ ਟਾਈਮ ਹੋ ਗਿਆ, ਪੌਣੇ ਚਾਰ ਵੱਜ ਚੁੱਕੇ ਆ ਇਸ ਟਾਈਮ। ਉਹਨੂੰ ਜਾਣਾ ਪਹਿਲਾਂ ਆਪਾਂ ਨੇ ਜੀਲੋ, ਜੀਲੋ ਤੋਂ ਉਹ ਤੋਂ ਬਾਅਦ ਜਾਣਾ ਆਪਾਂ ਨੇ ਫਿਰ ਮਾਲ ਦੇ ਵਿੱਚ। ਆਈਫੋਨ ਸਤਾਰਾਂ ਆਇਆ ਹੋਇਆ, ਜੇ ਰੇਟ ਸਿਰ ਮਿਲ ਗਿਆ ਤਾਂ ਫਿਰ ਉਹ ਚੱਕ ਲਿਆਵਾਂਗੇ। ਪੁੱਤ ਲੋ ਵੀ ਅੱਜ ਗਰਮੀ ਵੀ ਹੈ ਥੋੜ੍ਹੀ ਥੋੜ੍ਹੀ, ਉੱਦਾਂ ਹੈਗਾ ਸਤਾਈ ਅਠਾਈ ਡਿਗਰੀ ਟੈਂਪਰੇਚਰ ਅੱਜ। ਤੇ ਇੱਧਰ ਮਿਲੋ ਰਸਮਦੀਪ ਨੂੰ। ਲੋ ਜੀ, ਸਾਰੇ ਆ ਗਏ ਆਪਣੇ ਆਪਣੇ ਬੱਚਿਆਂ ਨੂੰ ਲੈਣ ਜੀਲੋ ਤੋਂ। ਲੋ ਜੀ, ਇਹਨੇ ਅੱਜ ਕੁਛ ਨਹੀਂ ਖਾਧਾ ਹੈਗਾ ਉਰੇ, ਭੁੱਖਾ ਹੀ ਰਿਹਾ ਹੈਗਾ। ਮੈਂ ਇਸ ਤਰ੍ਹਾਂ ਕਹਿੰਦੇ ਵੀ ਇੰਨਾ ਕਟੀਕ ਇਹਨੇ ਕੁਛ ਵੀ ਨਹੀਂ ਮੂੰਹ 'ਚ ਪਾਇਆ ਹੈਗਾ। ਚੱਲ ਹੁਣ ਜਾ ਆ ਇੱਧਰ ਨੂੰ। ਕਿਵੇਂ ਰਿਹਾ ਫਿਰ ਅੱਜ? ਖੇਡਿਆ ਤਾਂ?
ਹਾਂਜੀ।
ਉਹ ਚੱਲ ਠੀਕ ਹੈ, ਚੱਲ ਖੇਡ, ਚੱਲ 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 ਚੱਲ।
ਪਾਪਾ ਕਾ ਤੇ ਪਿਆ ਤਾਂ ਮੈਂ ਕਾ ਪਾਸਤਾ ਪੀ ਜਾਣ ਜਾਂਦੇ ਤਾਂ ਤੇ ਪਿਆ ਤਾਂ
ਹੈਂ ਹਾਂ ਹੂੰ ਕਰ ਜਾ, ਰਸਮ ਆਈ ਵੀ ਹੈ।
ਆਲੀ ਖਾਂ।
ਚੱਲ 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 ਚੱਲ। ਲੋ ਜੀ, ਜੋਬਨਦੀਪ ਨੂੰ ਲਿਆਂਦਾ ਜੀਲੋ ਦੇ ਵਿੱਚੋਂ। ਮੈਂ ਇਸ ਤਰ੍ਹਾਂ ਕਹਿੰਦੀ ਨੇ ਕੁਛ ਨਹੀਂ ਖਾਧਾ ਹੈਗਾ ਅੱਜ, ਇਹ ਤਰੀਸ ਤੇ ਤਾਂ ਅੱਜ ਇਹ ਗੁੱਸੇ ਵਿੱਚ ਰਿਹਾ ਸਾਰੀ ਦਿਹਾੜੀ। ਅੱਜ ਪਹਿਲਾ ਦਿਨ ਤਾਂ ਨਾ, ਤਾਂ ਕਰਕੇ ਹਨਾ।
ਹੂੰ।
ਹੁਣ ਲੁਨੇਦੀ ਨੂੰ ਖੇਲਣਾ ਸਾਰਿਆਂ ਨਾਲ, ਠੀਕ ਹੈ?
ਠੀਕ ਆ ਪਾ।
ਹਾਂ, ਘਰੇ ਤੂੰ ਇੰਨਾ ਰੌਲਾ ਪਾਉਣਾ, ਛਾ ਛੂ ਛਾਲਾਂ ਮਾਰਦਾ, ਇੱਥੇ ਤੂੰ ਦੇਖ ਲੈ ਕੁਛ ਨਹੀਂ ਕਰਿਆ ਅੱਜ।
ਪਾ ਅੱਜ ਕਿਆ ਖਾਣਾ ਦਾ?
ਹੂੰ ਕਿਆ ਖਾਣਾ ਦੱਸ, ਕੀ ਖਾਣਾ ਮੇਰੇ ਪੁੱਤ ਨੇ?
ਅੱਜ ਕਿਆ ਖਾਣਾ ਦੱਸੋ।
ਆਲੂ ਮਟਰ, ਠੀਕ ਹੈ?
ਠੀਕ ਆ।
ਦੂਏ ਪਰਸੋਂ ਨਹੀਂ ਜਾ ਨਹੀਂ ਸਕਦੇ?
ਨਹੀਂ ਨਹੀਂ, ਮਤਲਬ ਮੈਂ ਤੇ ਰਸਮ ਨਹੀਂ ਜਾ ਸਕਦੀ ਸੀ।
ਹਾਂ ਹਾਂ ਹਾਂ, ਓਕੇ, ਚੱਲ ਆਜੋ ਆਜੋ, ਕੋਈ ਨਹੀਂ, ਆਜੋ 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 ਆਜੋ।
ਜਾ ਸਕਦੀ ਸੀ।
ਲੋ ਜੀ, ਉਧਰੋਂ ਪਹਿਲਾਂ ਟੇਚੀ ਭਰ ਭਰ ਕੇ ਲਿਆਉਂਦੇ ਰਹੇ, ਹੁਣ ਇੱਧਰੋਂ ਖਾਲੀ ਕਰ ਰਹੇ ਹਾਂ ਟੇਚੀ ਹੌਲੀ ਹੌਲੀ। ਚਲੋ, ਗਾਹ ਪਿਆ ਪਿਆ ਕਮਰੇ 'ਚ, ਇੱਧਰ ਵੀ ਦੇਖੋ ਸਾਰੇ ਟੇਚੀਆਂ ਦਾ ਗਾਹ ਇਹ। ਪਾਸਤਾ ਖਾਣਾ ਹੈ? ਉੱਤੇ ਕਾਹਤੋਂ ਨਹੀਂ ਖਾਧਾ ਕੁਝ ਵੀ?
ਉੱਥੇ ਭੁੱਖ ਨਹੀਂ ਸੀ।
ਭੁੱਖ ਕਾਹਤੋਂ ਨਹੀਂ? ਖਾਈਦਾ ਹੁੰਦਾ ਵੀ ਭੁੱਖ ਨਾ ਵੀ ਹੋਵੇ, ਦੂਏ ਚੈਨ ਤੋਂ ਐਰੋ ਦੇਣਾ ਆਪਾਂ ਨੇ। ਭੁੱਖ ਹੋਵੇ ਨਾ ਹੋਵੇ, ਬਸ ਖਾਣਾ, ਠੀਕ ਹੈ? ਹਾਂ। ਲੋ ਜੀ, ਰੈਡੀ ਫੈਡੀ ਹੋ ਗਏ ਆਪਾਂ, ਹੁਣ ਚੱਲਦੇ ਆਪਾਂ ਮਾਲ ਦੇ ਵਿੱਚ ਆਈਫੋਨ ਸਤਾਰਾਂ ਲੈਣ। ਜੇ ਦੇਖਦੇ ਹਾਂ ਜੀ ਤਾਂ ਐਪਲ ਸਟੋਰ ਹੈਗਾ ਉੱਥੇ, ਜੇ ਉਹਦੇ ਵਿੱਚ ਆ ਗਿਆ ਹੋਇਆ ਠੀਕ ਆ। ਦੇਖਦੇ ਹਾਂ ਜਾ ਕੇ, ਹੁਣ ਜਾ ਕੇ ਪਤਾ ਲੱਗਣਾ ਸਾਰਾ ਕੁਝ ਆਪਾਂ ਨੂੰ। ਚੱਲੀਏ ਬਾਈ। ਲੋ ਜੀ, ਗੱਡੀ 'ਚ ਬੈਠੀ ਹੈ ਪਹਿਲਾਂ। ਲੋ ਜੀ, ਇੱਧਰ ਬੰਦੇ ਨੂੰ ਮਿਲੋ। ਸਤਿ ਸ਼੍ਰੀ ਅਕਾਲ ਜੀ। ਇਹ ਬੰਦੇ ਆਈਫੋਨ ਲੈਣ ਚੱਲੇ ਹੁਣ ਅਸੀਂ। ਸਤਾਰਾਂ। ਇਹ ਹੈਗੇ ਸਤਵੀਰ ਸਿੰਘ ਬਾਠ, ਪਿੰਡ ਰਾਜੇ ਵਾਲਾ।
ਲਓ ਜੀ, ਪੂਰੇ ਦਸ ਮਿੰਟ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਓਰੀਓ ਸੈਂਟਰ। ਹੁਣ ਆਪਾਂ ਚੱਲਦੇ ਹਾਂ ਅੰਦਰ। ਇੱਥੇ ਐਪਲ ਸਟੋਰ ਹੈਗਾ ਅੰਦਰ। ਓ ਮਾਈ ਗॉड। ਪਹਿਲਾਂ ਐਪਲ ਸਟੋਰ ਚੱਲੀਏ ਫਿਰ
ਉਰੇ ਦੇਖ ਲੈਣੇ ਪਹਿਲਾਂ।
ਉਨੀ ਚ। ਇੱਥੇ ਦੇਖ ਲਓ, ਤਰਾਤਾ ਇੱਧਰ ਆ। ਇਹ ਹੈ ਜੀ ਇਲੈਕਟ੍ਰੋਨਿਕ ਮਾਰਕੀਟ ਉੱਨੀ ਯਾਰ। ਲੋ ਜੀ, ਸਾਹਮਣੇ ਆ ਗਿਆ ਐਪਲ ਸਟੋਰ। ਹੁਣ ਦੇਖਦੇ ਹਾਂ ਮਿਲ ਜਾਵੇ, ਹਜੇ ਆਏ ਨਹੀਂ ਹੈਗੇ। ਉੱਨੀ ਯਾਰ ਜੋ ਪੁੱਛਿਆ ਸੀ ਉੱਥੇ ਤਾਂ ਆਇਆ ਨਹੀਂ ਸੀ, ਇੱਥੇ ਪਤਾ ਕਰਦੇ ਹੁਣ ਜੇ ਆ ਗਿਆ ਹੋਵੇ। ਸੋਲਾਂ ਹੀ ਉਰੇ ਵੀ ਹੈ ਨਹੀਂ, ਸਤਾਰਾਂ ਕਿਤੇ। ਲੋ ਜੀ, ਅਸੀਂ ਤੱਤੇ ਹੀ ਵਾਲੇ ਆ, ਹਲੇ ਤਾਂ ਐਪਲ ਸਟੋਰ 'ਚ ਵੀ ਨਹੀਂ ਆਇਆ ਹੈਗਾ। ਉੱਨੀ ਸਤੰਬਰ ਨੂੰ ਆਉਣਾ ਇੱਥੇ। ਹੁਣ ਵੇਟ ਕਰਨੀ ਪੈਣੀ ਹੈ ਹਜੇ ਹਫ਼ਤਾ ਖੰਡ ਹੋਰ, ਫੇਰ ਲੈ ਕੇ ਜਾਵਾਂਗੇ। ਐਪਲ ਕਿਤੇ ਨਹੀਂ ਆਇਆ ਨਾ ਮਾਰਕੀਟ 'ਚ ਕਿਤੇ ਨਹੀਂ। ਉੱਨੀ ਵੀਹ ਤਰੀਕ ਤੋਂ ਬਾਅਦ ਆਉਣਾ। ਜੇ ਕੋਈ ਮੇਰਾ ਵੀ ਲੈਣਾ ਚਾਹੁੰਦਾ ਤਾਂ ਉੱਨੀ ਵੀਹ ਤਰੀਕ ਤੋਂ ਬਾਅਦ ਟਰਾਈ ਕਰਿਓ। ਆਨਲਾਈਨ ਮਿਲਦਾ, ਆਨਲਾਈਨ ਜੇ ਬੁੱਕ ਕਰਨਾ ਉਹ ਕਰ ਸਕਦੇ ਹਾਂ ਆਪਾਂ। ਹੈਂ, ਬੁੱਕ ਕਰਾਉਣ ਦੀ ਲੋੜ ਹੀ ਨਹੀਂ, ਅਗਲੇ ਸ਼ੁੱਕਰਵਾਰ ਨੂੰ ਆਇਆ ਜਾਣਾ। ਹੈਂ, ਕੋਈ ਨਾ ਮੈਂ ਲੈ ਲੂੰਗਾ। ਬੁੱਕ ਹੁਣ ਆ ਹੋਵੇ ਨਾ ਹੋਵੇ ਉਹ ਵੀ ਚੱਕਰ ਆ ਨਾ, ਫੇਰ ਆ ਜੂਗੇ, ਕਿਹੜੇ ਜ਼ਰੂਰੀ ਉਹ ਹਜੇ
ਐਲਨੋਕਸ ਹੈਗਾ ਤਾਂ।
ਹੈਗਾ ਉੱਥੇ। ਉੱਥੇ ਵੀ ਆਰਡਰ ਹੀ ਹੋਣਾ ਮੈਨੂੰ ਲੱਗਦਾ, ਜਿਸੇ ਉਮੀਦ ਆ। ਲੋ ਜੀ, ਆਈਫੋਨ ਤਾਂ ਮਿਲਿਆ ਨਹੀਂ ਹੈਗਾ, ਹੁਣ ਜੂਸ ਪੀਣ ਲੱਗੇ ਬੈਠ ਕੇ। ਕਿ ਨਹੀਂ, ਅਸੀਂ ਪੂਰੇ ਫੁੱਲ ਮੂਡ 'ਚ ਆਏ ਸੀ ਅੱਜ, ਠੀਕ ਹੈ ਨਹੀਂ ਸੱਚੀ? ਬਸ ਬਚਾਓ ਹੀ ਹੋ ਗਿਆ ਇਹਨਾਂ ਦਾ। ਅਨਾਰਾਂ ਦਾ ਜੂਸ ਪੀਣ ਲੱਗੇ ਆ। ਸਾਡੇ ਉੱਥੇ ਮੋਰਿੰਡੇ ਬਣਾਈ ਦੁਕਾਨ ਬਾਈ ਨੇ, ਬੈਠ ਬੂਠ ਕੇ ਕਹੀਂ ਬੜੀ ਚੱਲਦੀ ਉਹਦੀ। ਲੋ ਵੀ ਮਿੱਤਰੋ, ਫੋਨ ਤਾਂ ਮਿਲਿਆ ਨਹੀਂ ਹੈਗਾ, ਕੱਪੜੇ ਲੈ ਕੇ ਆ ਗਏ ਅਸੀਂ, ਕੱਪੜੇ ਜਾ ਕੇ ਲੈ ਕੇ ਆ ਗਏ। ਜਿਹੜੇ ਕੰਮ ਚੱਲੇ ਤੇ ਉਹ ਤਾਂ ਹੋਇਆ ਹੀ ਨਹੀਂ। ਸਰਕਸ ਲੱਗੀ ਵੀ ਉਹ ਬਹੁਤ ਮਹੀਨਾ ਰਹਿੰਦੀ, ਡੇਢ ਮਹੀਨਾ। ਲੋ ਵੀ ਜਦੋਂ ਅਸੀਂ ਆਏ ਸੀ ਅੱਧੀ ਤੋਂ ਵੱਧ ਪਾਰਕਿੰਗ ਖਾਲੀ ਪਈ ਸੀ, ਹੁਣ ਸਾਰੀ ਭਰ ਗਈ। ਕੱਲ੍ਹ ਨੂੰ ਸ਼ਨੀਵਾਰ ਹੋ ਜਾਣਾ, ਕੱਲ੍ਹ ਨੂੰ ਫੁੱਲ ਹੋ ਜਾਣੀ ਜਿਵੇਂ। ਓ ਜੋਸ।
ਬਲਾ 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 ਬਲਾ
ਥੱਲੇ ਉਤਰ ਜਾ ਪੁੱਤਰ, ਹਨੇਰਾ ਹੋ ਗਿਆ ਹੁਣ।
ਠੀਕ ਆ। ਬਰ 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 ਪਟਾਟੀਨਾ, ਬਰ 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 ਪਟਾਟੀਨ, ਕਾਪੂਚੀਨੋ ਅਸਾਸੀਨੋ, ਕਾਪੂਚੀਨੋ।
ਉਹ ਆ ਜਾ ਹੁਣ।
ਬਾਬਾ
ਇਹ ਹੈ ਬਾਂਦਰ, ਇਹ ਹੈ ਬਾਂਦਰ ਜਾਤ ਜਿਹੜਾ ਆਪਣਾ ਖੇੜੇ ਪਰ ਦੇਖਿਆ ਨਾ ਮੌਂਕੀ ਬਾ, ਉਹਨਾਂ ਨਾਲ ਮਿਲਦਾ ਜੁਲਦਾ ਮਾੜਾ ਮੋਟਾ ਤੂੰ।
ਲੰਗੂਰ ਖਾਦੇ ਅਸੀਂ, ਲੰਗੂਰ ਲੰਗੂਰ।
ਲੰਗੂਰ, ਅੱਛਾ।
ਲੋ ਜੀ, ਸਵੇਰ ਦਾ ਸਪੀਕਰ ਲੱਗਿਆ ਹੁਣ। ਆਨੇ ਬਹਾਨੇ ਰੋਂਦਾ ਇਹ, ਆਨੇ ਬਹਾਨੇ ਰੋਂਦਾ ਹੁਣ ਇਹ। ਖੇਡਣਾ ਹੋ ਹੁਣ ਇਹਦਾ ਜੀ ਉੱਠਿਆ ਵਾ, ਹੁਣ ਇਹਦਾ ਜੀ ਉੱਠਿਆ ਵਾ, ਹੁਣ ਇਹਦਾ ਜੀ ਉੱਠਿਆ ਵਾ। ਆਏ ਆਏ ਆਏ, ਆ ਜਾ ਫਿਰ, ਆ ਜਾ, ਆ ਜਾ।
ਬਾਪੂ, ਬੀਬੀ, ਬਾਬੂ ਨੀ ਬਾਬੂ।
ਹਾਂ, ਬਾਬੂ, ਬਾਬੂ ਦੀ ਹੈ, ਸਾਰਿਆਂ ਦੀ ਯਾਦ ਆਉਂਦੀ ਹੈ ਬਈ ਇਹਨੂੰ।
ਮੈਨੂੰ ਨਾਨੀ ਤੇ ਬਾਪੂ ਤੇ ਬੀਬੀ।
ਇਹ ਹੁਣ ਆਨੇ ਬਹਾਨੇ ਰੋਂਦਾ ਬਹੁਤ।
ਚਲੋ
ਬੀਬੀ ਦੀ ਵੀ ਯਾਦ ਆਉਂਦੀ ਹੈ, ਨਾਨੀ ਦੀ ਵੀ ਆਉਂਦੀ ਹੈ ਬਾਈ ਇਹਨੂੰ, ਸਾਰਿਆਂ ਦੀ ਯਾਦ ਆਉਂਦੀ ਹੈ। ਚਲੋ ਬਾਏ ਬਾਏ, ਚੰਗੀ ਤਰ੍ਹਾਂ ਕਹੀ ਹੁਣ ਬਾਏ ਬਾਏ।
ਬਾਏ ਮਾਮੂ, ਬਾਏ ਮਾਮੀ, ਬਾਏ ਮਾਮਾ ਜੀ, ਬਾਏ ਮੈਨੂੰ ਜੀ, ਬਾਏ।
ਲੋ ਜੀ, ਸੱਤੀ ਚੱਲਿਆ ਹੁਣ ਵਾਪਸ, ਛੁੱਟੀਆਂ ਦੇ ਖਤਮ ਹੋ ਗਈਆਂ। ਚਲੋ ਜਾਓ ਖੇਲੋ ਹੁਣ, ਸੜਕ ਪਰ ਨਹੀਂ ਆਉਣਾ ਨਾਲੇ।
ਠੀਕ ਆ, ਬਾਏ।
ਹਾਂ
ਲੋ ਜੀ, ਬਾਕੀ ਸਮਾਪਤੀ ਤੁਸੀਂ ਕਰੋ ਅੱਜ। ਚਲੋ ਰਸਮ।
ਜ਼ਮਾ ਕੀ ਕਰਦੇ ਆ?
ਵਲੌਗ ਇੰਨਾ ਕੀਤਾ ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ।
ਬਲੌਗ ਕਰਨਾ ਕਹਤੀ, ਬਲੌਗ ਕਰਨਾ ਕਹਤੀ ਦੇਖੋ, ਬਲੌਗ ਕਰਨਾ ਕਹਤੀ ਕਰਿਓ ਜੋ ਸੋਹਣਾ ਲੱਗਿਆ ਤੇ
ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ।
ਓਕੇ ਜੀ, ਬਾਏ ਬਾਏ।
ਲਾਈਕ। Bye bye.
Bye.